ਉਹ ਹਾਲਾਤ ਵੀ ਆ ਗਏ ਸੀ, ਇਹ ਪੁਲਿਸ ਐਂਡ 'ਚ ਕਹਿਣ ਲੱਗੇ ਸੀ ਵੀ ਗੋਲੀ ਮਾਰ ਦਾਂਗੇ ਤੇਰੇ। ਡਾਂਗਾਂ ਨਾਲ ਅਪ- ਆਪਣਾ ਵੇਲਣੇ ਵਗੈਰਾ ਪੱਟਾਂ 'ਤੇ, ਅਤੇ ਕਈ ਵਾਰ ਕੱਪੜੇ ਲਾਹ ਕੇ ਕੀੜੇ ਤੱਕ ਛੱਡ ਦੇਣੇ ਨੇ। ਹਰੇਕ ਬੰਦਾ ਗੁੰਡਾ ਨਹੀਂ ਬਣਦਾ, ਗੁੰਡਾ ਹਾਲਾਤ ਬਣਾਉਂਦੇ ਨੇ। ਉਹ ਡੀ ਐਸ ਪੀ ਨੇ ਚੱਕ ਲਿਆ, ਡੀ ਐਸ ਪੀ ਨੇ ਚੱਕਣ ਤੋਂ ਬਾਅਦ ਪੁੱਠਾ ਲਟਕਾ ਲਿਆ ਮੈਨੂੰ। ਤੇ ਇਹ ਵੀ ਰਾਤ ਨੂੰ ਸੌਂ ਜਾਂਦੇ ਹਾਂ, ਨੀਂਦ ਨਹੀਂ ਆਉਂਦੀ, ਉੱਠ ਕੇ ਬਹਿ ਜਾਂਦੇ ਹਾਂ, ਡਰ ਜਾਂਦੇ ਹਾਂ। ਮੇਰਾ ਹੋ ਕੋਈ ਸ਼ੱਕ ਨਹੀਂ, ਹੁੰਦੀਆਂ ਨੇ ਜੀ, ਹੁੰਦੀਆਂ ਨੇ, ਤਕਲੀਫ ਹੁੰਦੀ ਹੈ ਜੀ, ਦਰਦ ਹੁੰਦਾ।
ਉਹਦੀਆਂ ਪੀੜਾਂ ਅੱਜ ਵੀ ਚੇਤੇ ਆਉਂਦੀਆਂ ਹੋਣਗੀਆਂ।
ਹੁਣ ਜਿਹੜਾ ਠੰਡ ਆਉਣੀ ਹੈ, ਸਿਆਲ ਆਉਣਾ, ਤਾਂ ਮੇਰੇ ਜਿਹੜੇ ਹੱਡ ਨੇ ਉਹ ਜਿਵੇਂ ਦੁਖਦੇ ਨੇ ਜੀ, ਹੱਡ ਦੁਖਦੇ ਸਿਆਲ 'ਚ ਬੜੇ।
ਹੂੰ ਹੂੰ
ਹੁਣ ਸਿਆਲ ਸਿਆਲ ਚਾਹੇ ਮੈਂ ਜਿਹੜਾ ਜਿੰਨੀ ਮਰਜ਼ੀ ਖੁਰਾਕ ਖਾ ਲਾਂ, ਮੇਰੇ ਹੱਡਾਂ ਨੇ ਮੈਨੂੰ ਦੱਸਣਾ ਵੀ ਹਾਂ ਬਈ ਡੰਗ ਡੰਗ ਫਿਰੀ ਹੋਈ। ਉਹੀ ਕੁੱਟ ਅੱਜ ਵੀ ਯਾਦ ਆਉਂਦੀ ਹੈ, ਅਲਫ ਨੰਗੇ ਕਰਕੇ ਕਰੰਟ ਵਗੈਰਾ ਲਾਉਣਾ, ਸਕੂਟਰ ਵਾਲਾ ਕਰੰਟ ਲਾਉਣਾ।
ਅੱਛਾ, ਪੁਲਿਸ ਕੁੱਟਦੀ ਕਿੰਨਾ ਕੁ ਸੀ ਉਦੋਂ? ਜੇ ਕੋਈ ਬੰਦਾ ਹੱਥ ਚੜ੍ਹ ਜਾਂਦਾ ਸੀ, ਕਿੰਨਾ ਕੁ ਪੁਲਿਸ ਕੁੱਟਦੀ ਸੀ?
ਦੇਖੋ, ਸਾਡੇ ਟਾਈਮ ਤਾਂ ਪੁਲਿਸ ਕੁਟਾਈ ਬਹੁਤ ਕਰਦੀ ਹੁੰਦੀ ਸੀ, ਪੁੱਠੇ ਸਿੱਧੇ ਲਟਕਾ ਕੇ ਕਾਫੀ ਟੌਰਚ ਕਰਦੇ। ਹੁਣ ਤਾਂ ਪੁਲਿਸ ਕੁੱਟਦੀ ਨਹੀਂ।
ਤੁਹਾਡੇ ਨਾਲ ਹੋਇਆ ਕਦੇ, ਤੁਸੀਂ ਜਦੋਂ ਸਰੈਂਡਰ ਕੀਤਾ ਹੋਵੇ ਜਾਂ ਪੁਲਿਸ ਦੇ ਹੱਥ ਵੈ ਤਾਂ ਤੁਸੀਂ ਆਏ ਨਹੀਂ, ਤੁਸੀਂ ਕਿਹਾ ਮੈਂ ਸਰੈਂਡਰ ਕੀਤਾ ਦੋ ਤਿੰਨ ਵਾਰੀ ਹਨਾ, ਤਾਂ ਤੁਸੀਂ ਉਸ ਸਮੇਂ ਤੁਹਾਡੇ ਨਾਲ ਟੌਰਚਰ ਹੋਇਆ?
ਦੇਖੋ, ਸਰੈਂਡਰ ਕੀਤਾ ਕਰਤਾ, ਕੋਰਟ ਦੇ ਥਰੂ ਹੋ ਜਾਂਦੇ ਸੀ ਸਰੈਂਡਰ ਅਸੀਂ, ਅਤੇ ਜਦੋਂ ਸਰੈਂਡਰ ਹੋ ਜਾਂਦੇ ਸੀਗੇ, ਕਈ ਵਾਰ ਖੁੰਦਕ ਹੁੰਦੀ ਹੈ, ਕੱਢ ਲੈਂਦੇ ਸੀ ਉਹ।
ਹੂੰ ਹੂੰ
ਪਰ ਜ ਜਦੋਂ ਤੱਕ ਸਾਡਾ ਕਿਸੇ ਲੀਡਰ ਦਾ ਫੋਨ ਫੋਨ ਨਹੀਂ ਸੀ ਆਉਂਦਾ, ਉਦੋਂ ਤੱਕ ਉਹ ਆਪਣਾ ਕੰਮ ਕਰ ਲੈਂਦੇ।
ਹੂੰ
ਜੇ ਲੀਡਰ ਦਾ ਫੋਨ ਆ ਜਾਂਦਾ ਸੀਗਾ ਤਾਂ ਸਾਡਾ ਬਚਾਅ ਹੋ ਜਾਂਦਾ ਸੀਗਾ। ਜੇ ਕਿਸੇ ਲੀਡਰ ਦਾ ਨਹੀਂ ਫੋਨ ਆਇਆ ਥਾਣੇ ਦੇ ਵਿੱਚ, ਤਾਂ ਉਹ ਫਿਰ ਸਾਡਾ ਕਟਾਪਾ ਹੀ ਹੋ ਗਿਆ।
ਅੱਛਾ, ਕਿਵੇਂ ਕਿਵੇਂ ਕੁਟਾਪਾ ਕਰਦੇ ਸੀ? ਥੋੜ੍ਹਾ ਜਿਹਾ ਐਕਸਪਲੇਨ ਕਰੋ, ਖੁੱਲ੍ਹ ਕੇ ਦੱਸੋ ਪੁਲਿਸ ਦੀ ਕੁੱਟ ਬਾਰੇ।
ਕਟਾਈ ਦਾ ਦੇਖੋ ਪੁਲਿਸ ਦੇਖੋ ਪੁਲਿਸ ਨੇ ਕੁਟਾਈ ਦਾ ਦੇਖੋ ਵੀ ਆਪਣੀ ਤਰਫੋਂ ਪੂਰੀ ਤਸੱਲੀ ਕਰਾਉਣੀ ਹੁੰਦੀ ਉਹਨਾਂ ਨੇ ਇਹਨੂੰ, ਤੇ ਨਹੀਂ ਪੁੱਠਾ ਸਿੱਧਾ ਲਟਕਾ ਕੇ ਡਾਂਗਾਂ ਨਾਲ ਅਪ- ਆਪਣਾ ਵੇਲਣੇ ਵਗੈਰਾ ਪੱਟਾਂ 'ਤੇ, ਅਤੇ ਕਈ ਵਾਰ ਕੱਪੜੇ ਲਾਹ ਕੇ ਕੀੜੇ ਤੱਕ ਛੱਡ ਦੇਣੇ ਨੇ।
ਹੂੰ ਅੱਛਾ।
ਹਾਂਜੀ ਹਾਂ, ਸੀ ਆਈ ਸਟਾਫ ਸਰਹੰਦ ਹੈ ਜਿਵੇਂ, ਅਤੇ ਇੱਦਾਂ ਅਲਫ ਨੰਗੇ ਕਰਕੇ ਕਰੰਟ ਵਗੈਰਾ ਲਾਉਣਾ, ਸਕੂਟਰ ਵਾਲਾ ਕਰੰਟ ਲਾਉਣਾ।
ਹੂੰ ਹੂੰ ਸਕੂਟਰ ਵਾਲਾ ਕਰੰਟ ਕਿਵੇਂ?
ਅਤੇ ਸਕੂਟਰ ਵਾਲਾ ਕਰੰਟ ਹੁੰਦਾ, ਇੱਕ ਸਕੂਟਰ ਹੁੰਦਾ, ਮੰਨ ਲਓ ਸਕੂਟਰ ਦੇ ਸਟਾਰਟ ਕਰਕੇ ਲਾ ਕੇ ਵਿੱਚ ਉਹ ਸਿਰਫ ਤੁਹਾਡੇ ਜਿਹੜੇ ਗੁਪਤ ਅੰਗ ਨੇ ਉਹਨਾਂ ਨੂੰ ਲਾਉਣਾ ਕਰੰਟ।
ਹੂੰ ਜਿਵੇਂ ਕਹਿੰਦੇ ਚੱਡੇ ਪਾੜ ਦਿੰਦੇ ਆ,
ਹਾਂਜੀ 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 ਹਾਂਜੀ
ਸੱਚ ਆ ਇਹ? ਖੋਲ ਦਿੰਦੇ ਸੀਗੇ ਲੱਤਾਂ?
ਬਿਲਕੁਲ ਜੀ ਬਿਲਕੁਲ। ਹੁਣ ਤਾਂ ਪੁਲਿਸ ਟੌਰਚਰ ਕਰਦੀ ਨਹੀਂ, ਹੁਣ ਤਾਂ ਪੁਲਿਸ ਫੜਿਆ, ਆਪਣਾ ਪਰਚਾ ਦਿੱਤਾ, ਬਸ ਅੰਦਰ। ਹੁਣ ਤਾਂ ਪੁਲਿਸ ਨਹੀਂ ਕੁੱਟਦੇ, ਪੁਲਿਸ ਨੂੰ ਪਤਾ ਹੁਣ ਕੋਈ ਫਾਇਦਾ ਨਹੀਂ।
ਹੂੰ
ਹਾਂ, ਹੁਣ ਤਾਂ ਪੁਲਿਸ ਕੁੱਟਦੀ ਮਾਰਦੀ ਓ ਨਹੀਂ। ਬਸ ਕੋਈ ਜ਼ਿਆਦਾ ਕੋਈ ਵਧੀਆ ਕੋਈ ਵੱਡਾ ਕ੍ਰਿਮੀਨਲ ਹੈ, ਕੋਈ gangster ਵੱਡਾ ਜਾਂ ਕੋਈ ਵੱਡੇ ਵਾਰਦਾਤਾਂ ਕਰਦਾ, ਕਾਂਡ ਕਰਦਾ, ਉਹਦੀ ਕੁਟਾਈ ਹੋਊਗੀ। ਫਿਲਹਾਲ ਤਾਂ ਬਿਲਕੁਲ ਨਹੀਂ।
ਤੁਸੀਂ ਉਸ ਦੁਨੀਆ 'ਚ ਰਹੇ ਹੋ, ਹੁਣ ਵੀ ਬਹੁਤ ਸਾਰੇ ਗਰੁੱਪ ਚੱਲ ਰਹੇ ਆ, ਵੱਡੇ ਗਰੁੱਪ ਆ, ਵੱਡੇ ਨਾਮ ਆ, ਹਜੇ ਵੀ ਤੁਹਾਨੂੰ ਫੋਨ ਵਗੈਰਾ ਤਾਂ ਆਉਂਦੇ ਹੋਣਗੇ ਟੱਚ ਵੀ ਸਾਡੇ ਨਾਲ ਆ ਜਾਓ, ਦੁਬਾਰੇ ਆ ਜਾਓ, ਆਹ ਕੰਮ ਕਰ ਲਓ, ਤੁਹਾਨੂੰ ਇੰਨੇ ਪੈਸੇ ਦੇ ਦਾਂਗੇ।
ਹਾਂਜੀ ਹਾਂਜੀ। ਨਹੀਂ, ਹੁਣ ਆਪਾਂ ਸਾਰਾ ਕੁਝ ਛੱਡ ਚੁੱਕੇ ਹਾਂ। ਦੋ ਹਜ਼ਾਰ ਬਾਰਾਂ 'ਚ ਛੱਡਤਾ ਸੀ ਸਾਰਾ ਕੁਝ ਇਹ, ਜਦੋਂ ਗੁਰਦੁਆਰਾ ਸ੍ਰੀ Fatehgarh Sahib ਮੈਂ ਨਤਮਸਤਕ ਹੋਇਆ, ਕਲੀਨ ਸ਼ੇਪ ਸੀਗਾ, ਬਾਲ ਨਹੀਂ ਸੀ ਸਿਰ 'ਤੇ ਹੈਗੇ।
ਹੂੰ
ਜਦੋਂ ਮੈਂ ਸਿੰਘ ਸਜਿਆ, ਸਿੰਘ ਸਜਣ ਤੋਂ ਬਾਅਦ ਜਦੋਂ ਮੈਂ ਮਹਾਰਾਜ ਦਾ ਓਟ ਓਟ ਆਸਰਾ ਲਿਆ, ਫਿਰ ਮੈਂ ਆਪਣਾ ਇਹ ਸਾਰਾ ਕੁਝ ਛੱਡ ਕੇ ਗੁਰੂ ਘਰ ਨਾਲ ਜੁੜਿਆ ਸੀਗਾ। ਯਾਨੀ ਕਦੇ ਉਹ ਟੱਚ 'ਚ ਜਿਹੜੇ ਸੀਗੇ, ਜੋ ਵੀ ਸੀਗੇ, ਉਹ ਟੱਚ ਸਾਰੇ ਬਦਲ ਲਏ।
ਹੂੰ
ਹਾਂ, ਨੰਬਰ ਤੱਕ ਬਦਲ ਬਦਲ ਗਏ। ਆਪਾਂ ਇੱਕ ਵਧੀਆ ਜ਼ਿੰਦਗੀ, ਸਾਦਾ ਜੀਵਨ ਜੀ ਰਹੇ ਹਾਂ।
ਤੁਹਾਨੂੰ ਮਲਾਲ ਹੁੰਦਾ ਕਿਸੇ ਚੀਜ਼ ਦਾ ਕਿ ਐਡੀ ਪਵਿੱਤਰ ਧਰਤੀ ਸੀ, ਅਸੀਂ ਉਹਦੇ ਤੇ ਖੂਨ ਡੋਲਦੇ ਫਿਰਦੇ ਰਹੇ ਆਪਦੇ ਹੀ ਭਰਾਵਾਂ ਦਾ?
ਦੇਖੋ, ਉਮਰ ਐਸੀ ਐਸੀ ਹੁੰਦੀ ਆ, ਉਹ ਉਹ ਉਮਰ ਦੇ ਵਿੱਚ ਪਤਾ ਹੀ ਕੁਝ ਨਹੀਂ ਲੱਗਦਾ, ਕਿਉਂਕਿ ਉਹ ਉਮਰ ਹੁੰਦੀ ਇੱਦਾਂ ਵੀ ਉਹ ਉਮਰ ਦੇ ਵਿੱਚ ਆਪਣਾ ਪਰਾਇਆ ਪਤਾ ਨਹੀਂ ਲੱਗਦਾ ਜੀ। ਉਮਰ ਇਹੋ ਜਿਹੀ ਆ ਉਹ, ਤੀਹ ਸਾਲ ਤੋਂ ਤੀਹ ਸਾਲ ਤੱਕ ਤਾਂ ਪਤਾ ਹੀ ਨਹੀਂ ਹੁੰਦਾ।
ਹੂੰ ਤੁਸੀਂ ਗੁਰੂ ਘਰ ਦੇ ਆ, ਬਾਹਰ ਪੌੜੀਆਂ ਤੇ ਬੈਠੇ ਰਹਿੰਦੇ ਸੀ ਨਾ, ਅੰਦਰ ਵੀ ਨਹੀਂ ਜਾਂਦੇ ਸੀ।
ਗੁਰੂ ਘਰ ਦੀਆਂ ਪੌੜੀਆਂ 'ਤੇ ਬਹਿ ਕੇ ਕਿਰਪਾਨਾਂ ਲੈ ਕੇ ਬਹਿੰਦੇ ਸੀਗੇ ਜੀ, ਬੈਠੇ ਰਹਿੰਦੇ ਸੀਗੇ। ਜਿਹੜੀ ਸਥਿਤੀ ਸਭਾ ਹੁੰਦੀ ਹੈ, ਉਹਦੇ ਵਿੱਚ ਅਸੀਂ ਸੌ ਸੌ ਦੋ ਸੌ ਦੋ ਸੌ ਮੁੰਡਾ ਇਕੱਠ ਕਰਕੇ ਅਸੀਂ ਝਗੜੇ ਕਰਦੇ ਹੁੰਦੇ ਸੀਗੇ ਵੀ ਇਹ ਲੋਕਾਂ ਨੂੰ ਪਤਾ ਲੱਗੇ ਸਾਡਾ ਸਾਡਾ ਨਾਂ ਹੋਵੇ।
ਹੂੰ ਕਬਜ਼ੇ ਵੀ ਲੈਂਦੇ ਰਹੇ ਹੋ?
ਫਿਰ ਕਬਜ਼ੇ ਤਾਂ ਫਿਰ ਵਿੱਚ ਆਮ ਹੋ ਗਏ ਨਾ, ਫਿਰ ਕਬਜ਼ੇ ਕੋਈ ਜੇ ਕਿਸੇ ਲੀਡਰ ਨਾਲ ਜੁੜਦੇ ਹਾਂ ਆਪਾਂ, ਲੀਡਰ ਨਾਲ ਜੁੜ ਗਏ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਤੋਂ ਕਬਜ਼ੇ ਉਹਨਾਂ ਨੇ ਕੰਮ ਹੀ ਇਹ ਕਰਾਉਣੇ ਨੇ ਆਪਣੇ ਤੋਂ।
ਹੂੰ ਕਬਜ਼ੇ ਕਰਾਉਣੇ ਆ।
ਹਾਂਜੀ ਹਾਂਜੀ, ਉਹਨਾਂ ਨੇ ਆਪਣੇ ਜੋੜੇ ਤਾਂ ਹੁੰਦਾ ਨਾਲ, ਉਹਨਾਂ ਨੇ ਹੁਣ ਕੰਮ ਹੀ ਆਪਣੇ ਤੋਂ ਇਹੀ ਲੈਣੇ ਨੇ ਉਹਨਾਂ ਨੇ।
ਅੱਜ ਵੀ ਆਹੀ ਚੱਲਦਾ ਰਾਜਨੀਤੀ 'ਚ।
ਅੱਜ ਦੇ ਟਾਈਮ 'ਚ ਆਪਾਂ ਸਿਰਫ ਸਾਦਾ ਜੀਵਨ ਜੀ ਰਹੇ ਹਾਂ ਔਰ ਰਾਜਨੀਤੀ ਕਰ ਰਹੇ ਹਾਂ, ਜਿਹਦੇ ਵਿੱਚ
ਮੈਂ ਉਹੀ ਪੁੱਛਿਆ ਨਾ, ਤੁਸੀਂ ਵੀ ਰਾਜਨੀਤੀ ਹੁਣ ਸ਼ੁਰੂ ਕੀਤੀ ਆ।
ਹਾਂਜੀ, ਦੋ ਹਜ਼ਾਰ ਬਾਈ 'ਚ ਆਪਣਾ ਇਲੈਕਸ਼ਨ ਲੜੀ ਐਮ ਐਲ ਏ ਦੀ, ਦੋ ਹਜ਼ਾਰ ਸਤਾਈ ਦੀ ਤਿਆਰੀ ਹੈ, ਸਤਾਈ 'ਚ ਲੜਾਂਗੇ ਸ਼੍ਰੀ Fatehgarh Sahib ਤੋਂ।
ਹੂੰ ਤਾਂ ਤੁਸੀਂ ਵੀ ਫਿਰ ਮੁੰਡਿਆਂ ਨੂੰ ਰੱਖਿਆ ਅੱਗੇ ਵੀ ਆਓ ਸਾਡੇ ਨਾਲ, ਜਿਵੇਂ ਪਹਿਲਾਂ ਲੀਡਰਾਂ ਨੇ ਤੁਹਾਨੂੰ ਵਰਤਿਆ, ਹੁਣ ਤੁਸੀਂ ਵੀ ਅੱਗੇ ਰੱਖੇ ਹੋਣਗੇ ਮੁੰਡੇ ਕਿ ਨਹੀਂ?
ਨਹੀਂ, ਮੇਰੀ ਤਾਂ ਪਰਮਾਤਮਾ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਸੁੱਖ ਨਾਲ ਨਾ ਯਾਰੀ ਦੋਸਤੀ ਬਹੁਤ ਹੈ।
ਹਾਂ।
ਮੰਨ ਲਓ ਪਰਮਾਤਮਾ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ, ਵੱਡੇ ਪੱਧਰ 'ਤੇ ਹੈ ਅਤੇ ਬਹੁਤ ਜੁੜੇ ਹੋਏ ਨੇ ਅਤੇ ਵੱਡੀਆਂ ਰੈਲੀਆਂ ਕਰ ਸਕਦੇ ਹਾਂ। ਮਹਾਰਾਜ ਦੀ ਕਿਰਪਾ ਨਾਲ ਵੱਡਾ ਨਾਮ ਬਣਾਇਆ, ਬਣੂਗਾ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਪੁਰਾਣਾ ਸਮਾਂ ਚੇਤੇ ਕਰਕੇ ਲੂੰ ਕੰਡੇ ਖੜੇ ਹੁੰਦੇ ਆ,
ਬਿਲਕੁਲ ਹੁੰਦੇ ਨੇ ਜੀ। ਹੁਣ ਕਈ ਵਾਰ ਰਾਤ ਨੂੰ ਸੌਂ ਜਾਂਦੇ ਹਾਂ, ਹੜਬੜਾ ਕੇ ਉੱਠ ਜਾਂਦੇ ਹਾਂ, ਬਹਿ ਜਾਂਦੇ ਹਾਂ, ਵਜਨ ਪੈਂਦਾ ਛਾਤੀ 'ਤੇ, ਬਿਲਕੁਲ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ?
ਕਈ ਕਈ ਦਿਨ ਨਹੀਂ ਆਉਂਦੀ ਨੀਂਦ, ਕਈ ਕਈ ਦਿਨ ਨਹੀਂ ਆਉਂਦੀ। ਜਿਹੜੇ ਕਈ ਵਾਰੀ ਕੀਤੇ ਹੋਏ ਪਾਪ ਨੇ, ਗੁਨਾਹ ਨੇ, ਉਹਨਾਂ ਦੀ ਸਜ਼ਾ ਵੀ ਪਰਮਾਤਮਾ ਨੇ ਦੇਣੀ ਆ, ਇਸੇ ਜਨਮ 'ਚ ਹੈ, ਇਸੇ ਜਨਮ 'ਚ ਦੇਣੀ ਆ ਉਹਨਾਂ ਨੇ।
ਹੂੰ ਹੂੰ
ਉਮਰ ਹੁਣ ਮੇਰੀ ਪੰਜਾਹ ਫਿਫਟੀ ਪਲੱਸ ਹੈ। ਨੌਜਵਾਨ ਸੀਗਾ, ਨਵੀਂ ਉਮਰ ਸੀ ਮੇਰੀ, ਅਤੇ ਸਾਡੇ ਨਾਲ ਜ਼ਮੀਨ ਦਾ ਰੌਲਾ ਸੀਗਾ, ਸਾਡੀ ਆਪਣੀ ਜ਼ਮੀਨ ਦਾ, ਅਤੇ ਨਵਾਂ ਹੀ ਸੀਗਾ ਜੇ ਪਲੇਅਰ ਮੈਂ, ਕਹਿੰਦੇ ਵੀ ਗੁੰਡਾਗਰਦੀ 'ਚ ਨਵੇਂ ਹੁੰਦੇ ਜਿਵੇਂ ਆਪਾਂ ਨੌਜਵਾਨ ਨਵੇਂ ਪੈਰ ਪਾਏ ਸੀ।
ਹੂੰ
ਅਤੇ ਮੁੰਡੇ ਮੰਡੇ ਲੈ ਗਿਆ ਮੈਂ ਆਪਣੀ ਮੋਟਰ 'ਤੇ ਲਿਜਾ ਕੇ, ਉੱਥੇ ਕਬਜ਼ੇ ਕੁਬਜ਼ੇ ਵਾਲੇ ਬੰਦੇ ਆਏ ਹੋਏ ਸੀਗੇ ਜ਼ਮੀਨ ਸਾਡੀ ਕਬਜ਼ਾ ਕਰਨ।
ਹੂੰ
ਚਲੋ ਉੱਥੇ ਕੁੱਟੇ ਕਾਟੇ, ਚਲੋ ਉਹਨਾਂ ਦੇ ਲਿੰਕ ਸੀਗੇ, ਉੱਥੇ ਪੁਲਿਸ ਡੀ ਐਸ ਪੀ ਆ ਗਿਆ, ਬੰਦੇ ਭੇਜੇ ਉਹਨਾਂ ਨੇ, ਪੁਲਿਸ ਨੇ ਚੱਕ ਲਿਆ, ਮੁੰਡੇ ਭੱਜ ਭੁੱਜ ਗਏ, ਮੈਂ ਹੱਥ ਆ ਗਿਆ ਜੀ।
ਹੂੰ ਹੂੰ
ਉਹ ਡੀ ਐਸ ਪੀ ਨੇ ਚੱਕ ਲਿਆ। ਡੀ ਐਸ ਪੀ ਨੇ ਚੱਕਣ ਤੋਂ ਬਾਅਦ ਪੁੱਠਾ ਲਟਕਾ ਲਿਆ ਮੈਨੂੰ, ਮੰਨ ਲਓ ਪੱਖੇ ਨਾਲ ਬੰਨ੍ਹ ਲਿਆ, ਪੁੱਠਾ ਲਟਕਾ ਲਿਆ। ਉਹ ਜਿਵੇਂ ਜਿਵੇਂ ਕੁੱਟੀ ਜਾਂਦਾ ਸੀ ਮੈਨੂੰ, ਤਾਂ ਉਵੇਂ ਉਵੇਂ ਮੰਨ ਲਓ ਆਪਾਂ ਨੂੰ ਇਹ ਇੱਕੋ ਗੱਲ ਕਹਿ ਰਹੇ ਸੀਗੇ ਵੀ ਹਾਂ ਹੁਣ ਛੱਡ ਫੇਰ ਜਾਊਂ ਮੋਟਰ 'ਤੇ, ਹੁਣ ਛੱਡ ਫੇਰ ਵੜੂੰਗਾ ਜਾ ਕੇ ਜ਼ਮੀਨ 'ਚ, ਵੀ ਕਿਸੇ ਹੋਰ ਨੂੰ ਜ਼ਮੀਨ 'ਚ ਨਹੀਂ ਵੜਨ ਦਿੰਦਾ।
ਹੂੰ
ਉਹੀ ਕੁੱਟ ਅੱਜ ਵੀ ਯਾਦ ਆਉਂਦੀ ਹੈ। ਉਹ ਉਹ ਕੁੱਟ ਨੇ,
ਕਾਹਦੇ ਨਾਲ ਕੁੱਟਿਆ ਸੀ?
ਉਹ ਕੁੱਟ ਜਿਹੜੀ ਮੇਰੀ ਹੈ, ਉਸ ਤੋਂ ਵੱਡੀ ਜਿਹੜੀ ਕੁੱਟ ਮੇਰੀ ਜ਼ਿੰਦਗੀ 'ਚ ਕਦੇ ਪਾਈ ਨਹੀਂ। ਉਹ
ਕਾਹਦੇ ਨਾਲ ਕੁੱਟਿਆ ਸੀ ਤੁਹਾਨੂੰ ਉਦੋਂ?
ਉਸ ਟਾਈਮ ਮੰਨ ਲਓ ਡਾਂਗਾਂ ਜਿਵੇਂ ਕਾਫੀ ਮੈਨੂੰ ਜਾਣੀ ਮੇਰੇ ਗੋਡੇ ਗੋਡੇ ਅਤੇ ਪਟੇ ਵਗੈਰਾ, ਯਾਨੀ ਹਰ ਇੱਕ ਹੱਥ ਜਿਵੇਂ ਕਹਿੰਦੇ ਵੀ ਉਹਨਾਂ ਨੇ ਵਰਤਿਆ ਉਦੋਂ ਮੇਰੇ ਨਾਲ ਹਰ ਇੱਕ ਤਰ੍ਹਾਂ ਦਾ।
ਹੂੰ
ਛੋਟੀ ਉਮਰ ਸੀ, ਉਹ ਜਿਹੜੀ ਕੁਟਾਈ ਸੀ ਮੇਰੀ, ਉਹਨੇ ਮੈਨੂੰ ਅੱਗੇ ਜਾ ਕੇ ਮੇਰਾ ਹੋ ਕੋਈ ਸ਼ੱਕ ਨਹੀਂ, ਹੁੰਦੀਆਂ ਨੇ ਜੀ, ਹੁੰਦੀਆਂ ਨੇ, ਤਕਲੀਫ ਹੁੰਦੀ ਹੈ ਜੀ, ਦਰਦ ਹੁੰਦਾ।
ਉਹਦੀਆਂ ਪੀੜਾਂ ਅੱਜ ਵੀ ਚੇਤੇ ਆਉਂਦੀਆਂ ਹੋਣਗੀਆਂ।
ਹੁਣ ਜਿਹੜਾ ਠੰਡ ਆਉਣੀ ਹੈ, ਸਿਆਲ ਆਉਣਾ, ਤਾਂ ਮੇਰੇ ਜਿਹੜੇ ਹੱਡ ਨੇ ਉਹ ਜਿਵੇਂ ਦੁਖਦੇ ਨੇ ਜੀ, ਹੱਡ ਦੁਖਦੇ ਸਿਆਲ 'ਚ ਬੜੇ।
ਹੂੰ ਹੂੰ
ਹੁਣ ਸਿਆਲ ਸਿਆਲ ਚਾਹੇ ਮੈਂ ਜਿਹੜਾ ਜਿੰਨੀ ਮਰਜ਼ੀ ਖੁਰਾਕ ਖਾ ਲਾਂ, ਮੇਰੇ ਹੱਡਾਂ ਨੇ ਮੈਨੂੰ ਦੱਸਣਾ ਵੀ ਹਾਂ ਬਈ ਡੰਗ ਡੰਗ ਫਿਰੀ ਹੋਈ।
ਉਦੋਂ ਡੀ ਐਸ ਪੀ ਚੇਤੇ ਆਉਂਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਡੀ ਐਸ ਪੀ ਜਿੱਥੇ ਆਉਂਦਾ ਜੀ, ਜ਼ਰੂਰ ਆਉਂਦਾ, ਕੋਈ ਸ਼ੱਕ ਨਹੀਂ।
ਜਿਵੇਂ ਕਿਹਾ ਜਾਂਦਾ, ਕਹਿੰਦੇ ਰਾਹ ਬਾਹਰੋਂ ਬਹੁਤ ਸੋਹਣੇ ਲੱਗਦੇ ਆ, ਪਰ ਇਹਨਾਂ ਦੀਆਂ ਮੰਜ਼ਿਲਾਂ ਬਹੁਤ ਭੈੜੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਤਾਂ ਉਮਰ ਹਿਸਾਬ ਨਾਲ ਕਈ ਵਾਰੀ ਕਹਿੰਦੇ, ਤੁਹਾਨੂੰ ਦੱਸਿਆ ਵੀ ਰਾਤ ਨੂੰ ਸੌਂ ਜਾਂਦੇ ਹਾਂ, ਨੀਂਦ ਨਹੀਂ ਆਉਂਦੀ, ਉੱਠ ਕੇ ਬਹਿ ਜਾਂਦੇ ਹਾਂ, ਡਰ ਜਾਂਦੇ ਹਾਂ ਵੀ ਉਹ ਦਿਮਾਗ 'ਚ ਆ ਜਾਵੇ ਡਰ ਜਿਹੜਾ, ਉਹ ਕੁੱਟ ਪੁਲਿਸ ਵਾਲਿਆਂ ਦੀ ਕੁਟਾਈ, ਹਾਂ ਹੌਲ ਜਾਂਦੇ ਹਾਂ, ਡਰ ਜਾਂਦੇ ਹਾਂ।
ਹੂੰ ਜਿਹੜੀ ਨੌਜਵਾਨੀ ਇਸ ਰਾਹ ਤੁਰਦੀ ਆ, ਕਾਲਜ ਯੂਨੀਵਰਸਿਟੀਆਂ ਤੁਸੀਂ ਮੰਨਦੇ ਆ, ਜਿਹੜੇ ਸਾਡੇ ਸਮਾਜ ਗੀਤ ਆ ਜਾਂ ਸਾਡੀਆਂ ਫਿਲਮਾਂ ਨੇ, ਇਹ ਵੀ ਅਸਰ ਕਰਦੀਆਂ ਨੇ, ਇਹਨਾਂ ਨੂੰ ਦੇਖ ਕੇ ਵੀ ਪ੍ਰਭਾਵਿਤ ਹੁੰਦੇ ਆ ਮੁੰਡੇ ਕੁੜੀਆਂ।
ਦੇਖੋ ਆਪਾਂ ਇਹ ਤਾਂ ਇੱਕ ਗੱਲ ਬਣਾਈ ਹੋਈ ਹੈ ਜੀ, ਕਿਸੇ ਨੂੰ ਦੇਖ ਕੇ ਕੋਈ ਪ੍ਰਭਾਵਿਤ ਨਹੀਂ ਹੁੰਦਾ ਜੀ। ਫਿਲਮਾਂ ਦੇਖ ਕੇ ਜਾਂ ਤੁਸੀਂ ਕਹਿ ਦਿਓ ਜਾਂ ਮੈਨੂੰ ਦੇਖ ਕੇ, ਜਾਂ ਮੈਂ ਜੀ ਗੁੰਡਾ ਸੀਗਾ ਜੀ, gangster ਸੀਗਾ, ਮੈਂ ਵੀ ਬਣਾ, ਇਹ ਕੋਈ ਨਹੀਂ, ਇਹ ਤਾਂ ਬੰਦੇ ਦੀ ਆਪਣੀ ਸੋਚ ਹੀ ਹੈ ਜੀ।
ਹੂੰ
ਕੋਈ ਜਿਹੜੇ ਬੰਦੇ ਨਸ਼ਿਆਂ 'ਚ ਪੈ ਗਏ ਜਾਂ ਕੋਈ ਜਿਹੜੇ ਕੋਈ ਹਰੇਕ ਬੰਦਾ ਗੁੰਡਾ ਨਹੀਂ ਬਣਦਾ, ਗੁੰਡਾ ਹਾਲਾਤ ਬਣਾਉਂਦੇ ਨੇ। ਅਤੇ ਗੁੰਡਾ ਆਪਾਂ ਕਹਿ ਦਈਏ ਜੀ, ਹੁਣ ਹੁਣ ਮੈਂ ਵੀ ਕਿਹੜਾ ਚਾਹੁੰਦਾ ਸੀ ਗੁੰਡਾ ਬਣ ਜਾ, ਮੈਂ ਬਹੁਤ ਟੋਪ ਦਾ ਪਲੇਅਰ ਸੀਗਾ ਕਬੱਡੀ ਦਾ, ਫੁੱਟਬਾਲ ਦਾ ਬਹੁਤ ਵਧੀਆ ਪਲੇਅਰ ਸੀਗਾ।
ਹੂੰ
ਮੇਰੇ ਘਰ ਦੇ ਵਿੱਚ ਚਾਹੁੰਦੇ ਸੀਗੇ ਵੀ ਇਹ ਵੀ ਪੜ੍ਹਾਈ ਲਿਖਾਈ ਬਹੁਤ ਵਧੀਆ ਜੀ, ਬੜਾ ਇੰਟੈਲੀਜੈਂਟ ਹੈ, ਵੀ ਸਾਡਾ ਨਾਮ ਰੋਸ਼ਨ ਕਰੂਗਾ।
ਹੂੰ
ਪਰਿਵਾਰ ਦੇ ਵਿੱਚ ਇੱਕ ਮੈਂ ਹੀ ਸੀਗਾ।
ਹੂੰ
ਅਤੇ ਦੇਖ ਲਓ ਕਿੱਧਰੋਂ ਰਾਹ ਕਿੱਧਰ ਪੈ ਗਏ ਜੀ। ਇਹ ਤਾਂ ਬਸ ਜੋ ਜਿੱਦਾਂ ਲਿਖਿਆ ਪਰਮਾਤਮਾ ਨੇ ਉੱਦਾਂ ਹੀ ਹੋਣਾ।
ਹੂੰ
ਕੋਈ ਕਈ ਵਾਰ ਕਈ gangster ਬਣ ਜਾਂਦੇ ਨੇ, ਗੁੰਡੇ ਬਣ ਜਾਂਦੇ ਨੇ, ਉਹਨਾਂ ਦੀ ਉਮਰ ਛੇਤੀ ਪੂਰੀ ਕਰ ਜਾਂਦੇ ਨੇ।
ਗੈਂਗਸਟਰਾਂ ਦੀ ਲਾਈਫ ਬਹੁਤ ਘੱਟ ਹੁੰਦੀ ਹੈ।
ਬਹੁਤ ਘੱਟ, ਤੀਹ ਪੈਂਤੀ, ਜ਼ੋਰ ਲਾ ਕੇ ਚਾਲੀ।
ਤੁਸੀਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦੇ ਹੋ ਜਾਂ ਪਰਮਾਤਮਾ ਦੀ ਮਿਹਰ ਮੰਨਦੇ ਹੋ ਕਿ ਜਿਹੜਾ ਤੁਹਾਨੂੰ ਜ਼ਿੰਦਗੀ ਬਖਸ਼ਤੀ?
ਦੇਖੋ, ਮੈਂ ਪਰਮਾਤਮਾ ਨੂੰ ਬਹੁਤ ਜ਼ਿਆਦਾ ਮੰਨਣ ਵਾਲਾ ਬੰਦਾ, ਕਿਉਂਕਿ ਪਰਮਾਤਮਾ ਕਰਕੇ ਅੱਜ ਜੇ ਮੇਰੀ ਉਮਰ ਜਾਂ ਅੱਜ ਮੈਂ ਬਿਲਕੁਲ ਤੰਦਰੁਸਤ ਹਾਂ ਅਤੇ ਬਹੁਤ ਵਧੀਆ ਜੀਵਨ ਜੀ ਰਿਹਾ ਅਤੇ ਜ਼ਿੰਦਗੀ ਲਾਈਫ ਬੜੀ ਵਧੀਆ, ਇਹ ਪਰਮਾਤਮਾ ਕਰਕੇ।
ਹੂੰ
ਨਹੀਂ ਤਾਂ ਅਕਸਰ ਨਹੀਂ ਤਾਂ ਉਹ ਹਾਲਾਤ ਵੀ ਆ ਗਏ ਸੀ, Police ਐਂਡ 'ਚ ਕਹਿਣ ਲੱਗੇ ਸੀ ਵੀ ਗੋਲੀ ਮਾਰ ਦਾਂਗੇ ਤੇਰੇ, ਭੱਜ ਜਾਂਦੇ ਹੁੰਦੇ ਸੀ।
ਕਦੇ ਹੋਇਆ ਮੁਕਾਬਲਾ Police ਨਾਲ ਆਹਮੋ ਸਾਹਮਣਾ?
ਨਹੀਂ, ਜਿਵੇਂ Police ਨੇ ਜਿਵੇਂ ਫੜ ਲੈਣਾ, ਥਾਣੇ 'ਚ ਭੱਜ ਜਾਣਾ, ਜਾਂ Police ਨੇ ਮੈਨੂੰ ਫੜ ਲਿਆ, ਚਾਰ ਬੰਦੇ ਲੈ ਕੇ ਜਾ ਰਹੇ ਨੇ, ਹਾਂਜੀ ਗੱਡੀ 'ਚ ਬਿਠਾਉਣ ਲੱਗੇ ਨੇ, ਭੱਜ ਲਏ।
ਹੂੰ ਤੁਹਾਡੇ ਨਾਲ ਨਹੀਂ ਕਦੇ Police ਨੇ ਵੀ ਤੁਸੀਂ ਭੱਜ ਜਾਂਦੇ ਸੀ, ਫੜੇ ਨਹੀਂ ਜਾਂਦੇ ਸੀ ਜਦੋਂ ਫਿਰ Police ਇਨਕਾਊਂਟਰ ਕਰਦੀ ਸੀਗੀ?
ਕਿਉਂਕਿ ਸਾਡੇ ਜਿਹੜੇ ਸਾਡੇ ਨਾ ਇਹ ਜਿਹੜੇ ਸੁੱਖਾ ਕਾਹਲੋਂ ਹੈ, ਇਹ ਤਾਂ ਲਾ ਲਓ ਵੀ ਸ਼ੂਟਰ ਸੀਗੇ।
ਹਾਂ। ਹੂੰ
ਇਹਨਾਂ ਦਾ ਸਾਡੇ ਜਿਹੜੇ ਝਗੜੇ ਹੁੰਦੇ ਸੀ, ਸਾਡੇ ਜ਼ੋਰ ਵਾਲੇ ਹੁੰਦੇ ਸੀ, ਲੜਾਈਆਂ ਹੁੰਦੀਆਂ ਸੀ ਜ਼ਿਆਦਾ, ਖਾਸ ਕਰਕੇ ਕਤਲ ਨਹੀਂ ਸੀ ਹੁੰਦੇ, ਲੜਾਈਆਂ ਹੁੰਦੀਆਂ ਸੀ।
ਹੂੰ
ਇਹਨਾਂ ਦੇ ਕਤਲ ਹੋਏ ਨੇ, ਜਿਹੜੇ ਕਤਲ ਹੋਣਗੇ ਉਹ ਤਾਂ ਸ਼ੂਟ ਕਰਨਗੇ ਹੀ, ਤਾਂ ਆਰਡਰ ਹੋਏ ਨੇ ਪਿੱਛੋਂ।
ਗੋਲੀ ਦਾ ਅੰਤ ਗੋਲੀ ਹੈ।
ਗੋਲੀ ਦਾ ਅੰਤ ਗੋਲੀ।